ਗੰਭੀਰ ਵਿਸ਼ੇ ਤੇ 12 ਵਜੇ ਤੋਂ ਬਹਿਸ ਚੱਲ ਰਹੀ ਹੈ। ਬੜੇ ਉਸਾਰੂ ਸੁਝਾਅ ਵੀ ਆਏ ਨੇ ਔਰ ਬੜੀਆਂ ਇਤਿਹਾਸ ਦੀਆਂ ਗੱਲਾਂ ਵੀ ਫਰੋਲੀਆਂ ਗਈਆਂ। ਕਦੋਂ ਕਦੋਂ ਕਿੱਥੇ ਕਿੱਥੇ ਸਰਕਾਰਾਂ ਨੇ ਜਾਣ ਬੁੱਝ ਕੇ ਜਾਂ ਅਣਜਾਣ ਪੁਣੇ 'ਚ ਗਲਤੀਆਂ ਕੀਤੀਆਂ। ਸਿਆਣੇ ਕਹਿੰਦੇ ਆ ਕਿ ਵਿਹੜੇ 'ਚ ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਨਹੀਂ ਕਰਨੀ ਚਾਹੀਦੀ, ਉਹਨੂੰ ਤਾਂ ਸੂਲਾਂ ਹੀ ਲੱਗਣਗੀਆਂ ਜੀ। ਸੋ ਬੀਜੀਆਂ ਕਿੱਕਰਾਂ ਹੋਈਆਂ ਸੀ, ਕੰਡੇ ਸਾਨੂੰ ਚੁਗਣੇ ਪੈ ਰਹੇ ਆ ਪੁਰਾਣੀਆਂ ਕਿੱਕਰਾਂ ਦੇ। ਇਹ ਕੋਈ 2-3 ਸਾਲ ਦਾ ਮਸਲਾ ਨਹੀਂ, ਦੇਸ਼ ਦੀ ਵੰਡ ਵੇਲੇ ਤੋਂ ਹੀ ਪਤਾ ਨਹੀਂ ਤਾਂ ਕਿਹੜੀ ਗੱਲ ਦਾ ਗੁੱਸਾ ਕਰ ਗਏ ਵੀ ਇਹਨਾਂ ਨੇ ਦੇਸ਼ ਆਜ਼ਾਦ ਕਿਉਂ ਕਰਾਤਾ ਪੰਜਾਬੀਆਂ ਨੇ। 90% ਕੁਰਬਾਨੀਆਂ ਸਾਡੀਆਂ। ਜਦੋਂ ਅਮਰੀਕਾ ਵਾਲੇ ਕਣਕ ਸੜੀ ਗਲੀ ਕਣਕ ਦੇਣ ਲੱਗ ਗਏ, ਆਪਣੇ ਕੋਲੇ ਹੈ ਨਹੀਂ ਸੀ, ਉਦੋਂ ਹਰੇ ਇਨਕਲਾਬ ਦੀ ਗੱਲ ਕਰਤੀ। ਚਾਅ ਚਾਅ ਚ ਅਸੀਂ ਪੰਜਾਬ ਨੇ ਹਰੀ ਭਰੀ ਕ੍ਰਾਂਤੀ ਲਿਆਤੀ, ਦੇਸ਼ ਦੇ ਭੰਡਾਰ ਭਰਤੇ। ਪਤਾ ਉਦੋਂ ਲੱਗਿਆ ਭੰਡਾਰ ਤਾਂ ਭਰਤੇ, ਥੱਲੋਂ ਪਾਣੀ ਖਤਮ ਹੋ ਗਿਆ ਜੀ। ਹਰੀ ਕ੍ਰਾਂਤੀ ਸਾਨੂੰ ਬਹੁਤ ਮਹਿੰਗੀ ਪਈ ਹੈ ਜੀ। ਚੌਲ ਸਾਡੀ ਖੁਰਾਕ ਨਹੀਂ ਹੈਗੀ। 182 ਲੱਖ ਮੀਟ੍ਰਿਕ ਟਨ ਚੌਲ ਅਸੀਂ ਦੇਸ਼ ਨੂੰ ਦਿੰਨੇ ਆ, ਦੇਸ਼ ਨੂੰ। ਚੌਲ ਸਾਡੀ ਖੁਰਾਕ ਨਹੀਂ। 182 ਲੱਖ ਮੀਟ੍ਰਿਕ ਟਨ। 9 ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ 'ਚ ਅਸੀਂ ਥੱਲੋਂ ਕੱਢ ਲੈਂਦੇ ਹਾਂ ਜਨਾਬ। ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਹੈ, ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ, ਕਤਰ ਵਾਲੇ ਤੇਲ ਕੱਢਦੇ ਆ ਜਨਾਬ। ਉਸ ਪੱਤਰਾਂ ਤੇ ਚਲੇ ਗਏ, ਗਰਮ ਪਾਣੀ ਆਉਣ ਲੱਗਿਆ ਥੱਲੋਂ, ਪਤਾ ਨਹੀਂ ਕੀ ਕੀ ਹੈਵੀ ਮੈਟਲਸ ਉਹਦੇ ਵਿੱਚ ਹੋਣਗੇ। ਪਾਣੀ ਗਰਮ ਹੁੰਦਾ ਜੀ ਬੋਰਾਂ 'ਚ। ਪਹਿਲੀ ਗੱਲ ਤਾਂ ਬੋਰ ਲਾਉਣਾ ਹੀ ਆਮ ਬੰਦੇ ਦੇ ਵੱਸ ਦੀ ਨਹੀਂ ਰਹੀ ਗੱਲ। ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ। ਹੋਰ ਕਿੱਥੇ ਕਿੱਥੇ ਕੁ ਜਾਈਏ ਥੱਲੇ ਹੁਣ ਜੀ। ਸਾਡੀ ਸਰਕਾਰ ਆਈ, 21% ਪਾਣੀ ਵਰਤ ਰਹੇ ਸੀ ਆਪਾਂ। ਜਿਸ ਵੇਲੇ 16 ਮਾਰਚ ਨੂੰ ਸ਼ਹੀਦ ਆਜ਼ਮ ਖਟਕੜ ਕਲਾਂ, ਸ਼ਹੀਦ ਆਜ਼ਮ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕੀ, 21% ਪਾਣੀ ਵਰਤ ਰਿਹਾ ਸੀ ਪੰਜਾਬ। ਫਿਰ ਇੱਧਰ ਉੱਧਰ ਹੀ ਜਾਊਗਾ। ਉਹਨਾਂ ਨੂੰ ਆਦਤਾਂ ਪੈ ਗਈਆਂ ਪੁਰਾਣੀਆਂ, ਉਹ ਆਦਤਾਂ ਨੂੰ ਹੱਕ ਸਮਝ ਬੈਠੇ। ਅਸੀਂ ਕੱਸੀਆਂ ਲੱਭੀਆਂ ਪੁਰਾਣੀਆਂ।
ਅਸੀਂ ਨਾਲ ਡੀਜੀਪੀ ਸਾਹਿਬ ਨੂੰ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨਾ ਹੋ ਜੇ ਕਿਸੇ ਪਿੰਡ 'ਚ, ਕੋਈ ਮੁੱਕਰ ਨਾ ਜਾਵੇ, ਕਿਉਂਕਿ ਕੱਸੀਆਂ ਵਾਹ ਵੂਹ ਲਈਆਂ ਵਿੱਚ ਹੀ, ਵੀ ਤੁਸੀਂ ਕੱਸੀਆਂ ਵਾਸਤੇ ਨਾਲ ਪੁਲਿਸ ਭੇਜਿਓ। ਮੈਨੂੰ ਇਹ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ, ਮੈਨੂੰ ਪੰਜਾਬੀਆਂ ਤੇ ਬਹੁਤ ਮਾਣ ਹੈ ਇਸ ਗੱਲ ਦਾ, ਇੱਕ ਪਿੰਡ ਦੇ ਵਿੱਚ ਵੀ ਪੁਲਿਸ ਦੀ ਜ਼ਰੂਰਤ ਨਹੀਂ ਪਈ। ਲੋਕਾਂ ਨੇ ਆਪ ਹੀ ਕਹਿਤਾ ਜੀ ਇੱਥੇ ਕੱਸੀ ਸੀ, ਤੁਸੀਂ ਸਾਨੂੰ ਪਾਣੀ ਦੇ ਦਿਓ ਬਸ। ਅਸੀਂ ਕਿਹਾ ਤੂੰ ਬਾਅਦ ਚ ਬੀਜ ਲਈਂ, ਤੇਰਾ ਪਾਈਪ ਹੀ ਦੱਬ ਲੈਣ ਦੇ, ਕੋਈ ਗੱਲ ਨਹੀਂ, ਥੱਲੇ ਤੇਰਾ ਮੋਗਾ ਛੱਡ ਦਿੰਦੇ ਆ, ਤੇਰਾ ਪੁਆਇੰਟ ਤੇਰਾ ਪਾਣੀ ਦਾ ਛੱਡ ਦਿੰਦੇ ਆ। ਅੱਜ ਸਾਡੇ ਕੋਲ ਪਾਈਪਾਂ ਦੀ ਘਾਟ ਹੈ, ਬੰਗਲੌਰ ਤੋਂ ਪਾਈਪ ਮੰਗਾਏ ਜਾ ਰਹੇ ਨੇ ਜਨਾਬ। ਔਰ ਪਾਈਪ ਵੀ ਉਹ ਨਹੀਂ ਹੈਗੇ ਜਿਹੜੇ ਪੁਰਾਣੀਆਂ ਸਰਕਾਰਾਂ ਵਿਛਾਉਂਦੀਆਂ ਸੀ, ਪਿੱਛੇ ਪਿੱਛੇ ਵਿਛਾਉਂਦੀਆਂ ਸੀ, ਨਾਲ ਦੀ ਨਾਲ ਟੁੱਟੀ ਜਾਂਦੇ ਸੀ। ਪਾਈਪਾਂ ਦੀ ਜਿਹੜੀ ਲਾਈਫ ਹੈ 30 ਤੋਂ 35 ਸਾਲ ਹੈ ਜਨਾਬ, 30 ਤੋਂ 35 ਸਾਲ ਦੀ ਲਾਈਫ ਹੈ। ਜੇ ਕੰਮ ਕਰਨ ਹੀ ਲੱਗਿਆ ਤਾਂ 2050 ਵਾਸਤੇ ਕਰੀਏ, 2060 ਵਾਸਤੇ ਕਰੀਏ। ਅੱਜ ਅਸੀਂ ਪੁਰਾਣੇ ਜਿਨ੍ਹਾਂ 'ਚ ਮਤਲਬ ਘਾਹ ਉੱਗ ਪਿਆ ਸੀ, ਮਲੇ, ਝਾੜੀਆਂ, ਦਰਖਤ ਉੱਗ ਪਏ ਸੂਇਆਂ 'ਚ, ਉਹਨਾਂ ਨੂੰ ਸਾਫ਼ ਕਰਕੇ ਸੂਏ ਦੁਬਾਰਾ ਚਲਾਏ, ਕੱਸੀਆਂ ਦੁਬਾਰੇ ਚਲਾਈਆਂ, ਮੋਗੇ ਨਵੇਂ ਬਣਾ ਰਹੇ ਹਾਂ। ਔਰ ਹੈਰਾਨੀ ਦੀ ਗੱਲ ਇਹ ਹੈ, ਮੇਰੇ ਕੋਲੇ ਹਰ ਰੋਜ਼ ਦੋ ਚਾਰ ਪਿੰਡ ਆ ਜਾਂਦੇ ਆ, ਨਹਿਰ ਉਹਨਾਂ ਦੇ ਪਿੰਡ ਵਿੱਚ ਦੀ ਜਾਂਦੀ ਹੈ, ਪਾਣੀ ਉਹਨਾਂ ਕੋਲੇ ਹੈ ਹੀ ਨਹੀਂ। ਆਹ ਜਿਹੜੀ ਨਹਿਰ ਜਾਂਦੀ ਹੈ, ਆਹ ਜਿਹੜੀ ਆਪਣਾ ਜਰਗ ਵਾਲੀ, ਆਹ ਜਿਹੜੀ ਤੁਹਾਡੇ ਪਿੰਡਾਂ ਦੀ ਹੈ, ਹਾਂ, ਤੇ ਉਥੇ ਨਾਲ ਬਿਲਕੁਲ ਨਾਲ ਪਿੰਡ ਹੈ ਨਸਰਾਲੀ ਤੇ ਜੰਡਾਲੀ, ਉਹ ਪਿੰਡ ਦੇ ਵਿੱਚ ਦੀ ਨਹਿਰ ਜਾਂਦੀ ਹੈ ਤੇ ਉੱਥੇ ਮੋਗਾ ਹੈ ਨਹੀਂ ਸੀ ਜੀ। ਮੇਰਾ ਇੱਕ ਦੋਸਤ ਹੈ, ਉਹ ਬਾਹਰ ਰਹਿੰਦਾ, ਉਹ ਕਿਤੇ ਆਇਆ, ਉਹ ਕਹਿੰਦਾ ਜੀ ਇੱਕ ਪਿੰਡ ਵਾਲੇ ਕਹਿੰਦੇ ਮੋਗਾ ਕਰ ਇੱਕ ਸਾਡੇ ਪਿੰਡ। ਮੈਂ ਕਿਹਾ ਯਾਰ ਤੁਹਾਡੇ ਪਿੰਡ ਵਿੱਚ ਤਾਂ ਨਹਿਰ ਜਾਂਦੀ ਹੈ। ਕਹਿੰਦਾ ਅਸੀਂ ਤਾਂ ਦੇਖਿਆ ਨਹੀਂ, ਨਹਿਰ ਦਾ ਪਾਣੀ ਲੰਘ ਜਾਂਦੀ ਹੈ ਬਸ। ਉੱਥੇ ਮੋਗਾ ਬਣਾਤਾ ਜੀ। ਹੁਣ ਮਿਣਤੀ ਗਿਣਤੀ ਚੱਲ ਰਹੀ ਹੈ ਕਿ ਕਿੱਥੇ ਕਿੱਥੇ ਤੱਕ ਪਾਣੀ ਪਹੁੰਚਾਉਣਾ, ਸਾਰੇ ਪਿੰਡ ਨੂੰ ਪਾਣੀ ਦੇਵਾਂਗੇ ਜੀ। ਨਹਿਰ ਵਾਲਿਆਂ ਦਾ ਤਾਂ ਹੱਕ ਹੀ ਬਣਦਾ ਜਿੱਥੋਂ ਨਹਿਰ ਜਾਂਦੀ ਹੈ। ਅਸੀਂ ਬੱਬਨਪੁਰ ਹੈ, ਬੱਬਨਪੁਰ ਵਿੱਚ ਦੀ ਨਹਿਰ ਜਾਂਦੀ ਹੈ ਜੀ ਧੂਰੀ ਕੋਲੇ, ਉਹਨਾਂ ਕੋਲੇ ਪਾਣੀ ਹੈ ਨਹੀਂ। ਫਿਰ ਇਹ ਕਾਹਦੇ ਵਾਸਤੇ? ਅਸੀਂ ਪਾਣੀ ਦੇਖਣ ਵਾਸਤੇ ਚਲਾਇਆ ਉਹ। ਆਹ ਘੰਟਾ ਪਹਿਲਾਂ ਅਫਸਰ ਬਦਲ ਕੇ ਹਟਿਆ। ਐਂ ਅਫਸਰ ਬਦਲ ਕੇ ਤੁਸੀਂ ਪਾਣੀ ਲੈ ਲਓਗੇ ਸਾਥੋਂ? ਵੀ ਆਹ ਅਫਸਰ ਖੋਲ੍ਹ ਦੂਗਾ, ਆਹ ਅਫਸਰ ਗੇਟ ਖੋਲ੍ਹ ਦੂਗਾ। ਤੁਸੀਂ ਪਿਆਰ ਨਾਲ ਤਾਂ ਗੱਲ ਕਰਨੀ ਸਿੱਖੀ ਹੀ ਨਹੀਂ ਕਦੇ। ਕਦੇ ਕਿਸੇ ਨੇ ਪਿਆਰ ਨਾਲ ਗੱਲ ਕੀਤੀ ਇਹਨਾਂ ਨੇ? ਇਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ, ਧੱਕਾ ਹੀ ਆਉਂਦਾ ਬਸ। ਸਵੇਰੇ 4 ਵਜੇ ਉਠਾ ਕੇ ਰਾਜਪਾਲ ਨੂੰ ਕਹਿੰਦੇ ਨੇ, ਇੱਕ ਵਾਰੀ ਮੁੱਖ ਮੰਤਰੀ ਸਹੁੰ ਚੁਕਾ ਦੇ, ਬਾਕੀ ਬੰਦੇ ਬਾਅਦ ਚ ਪੂਰੇ ਕਰ ਲਾਂਗੇ। ਆਹ ਤਰੀਕੇ ਸਿੱਖੇ ਨੇ। ਆਹ ਸਰਕਾਰ ਤੋੜ ਦੋ, ਉਹ ਤੋੜ ਦੋ, ਇਹਨਾਂ ਦੇ ਬੰਦੇ ਖਰੀਦ ਲਓ, ਅਸਤੀਫੇ ਦਵਾ ਲਓ। ਤੁਸੀਂ ਤਾਂ ਵੱਧ ਪੀੜਤ ਸਭ ਤੋਂ ਵੱਧ, ਤੁਹਾਡੀਆਂ ਤੋੜੀਆਂ ਸਾਰੀਆਂ ਸਰਕਾਰਾਂ, ਮੱਧ ਪ੍ਰਦੇਸ਼ ਤੋੜੀ ਹੈ ਸਰਕਾਰ ਉਹਨਾਂ ਨੇ, ਅਰੁਣਾਚਲ ਪ੍ਰਦੇਸ਼ ਤੋੜੀ ਹੈ, ਗੋਆ 'ਚ ਜਿੱਥੇ ਇੱਕ ਐਮਐਲਏ ਵੀ ਆ ਜੇ ਉਹਨਾਂ ਦੀ ਬਣਾ ਲੈਂਦੇ, ਆਪਦੀ ਬਣਾ ਲੈਂਦੇ ਨੇ। ਮਤਲਬ ਐਂ ਤਾਂ ਨਾ ਕਰੋ ਯਾਰ, ਤੁਸੀਂ ਸੰਘੀ ਢਾਂਚੇ ਦੀ ਗੱਲ ਕਰ ਰਹੇ ਹੋ। ਕਿਸੇ ਨਾਲ ਵੀ ਇਹਨਾਂ ਨੇ ਕੋਈ ਮਤਲਬ ਕਦੇ ਗੱਲਬਾਤ ਪਿਆਰ ਨਾਲ ਕੀਤੀ ਹੋਵੇ? ਆਉਂਦੀ ਹੀ ਨਹੀਂ ਪਿਆਰ ਵਾਲੀ ਭਾਸ਼ਾ ਤਾਂ ਆਉਂਦੀ ਹੋਈ ਨਹੀਂ, ਗੁੰਡਾਗਰਦੀ ਵਾਲੀ, ਤਾਨਾਸ਼ਾਹੀ ਵਾਲੀ ਆਉਂਦੀ ਬਸ।
ਕੋਲਾ ਹੈ, ਝਾਰਖੰਡ ਕੋਲ ਕੋਲਾ ਹੈ, ਫ੍ਰੀ ਮਿਲਦਾ ਜੀ। ਔਰ ਕੋਲੇ ਨੂੰ ਵੀ ਕਹਿੰਦੇ ਨੇ ਕਿ ਝਾਰਖੰਡ ਚੋਂ ਕੋਲਾ ਲਓ, ਤੁਸੀਂ ਟ੍ਰੇਨ 'ਚ ਨਹੀਂ ਲੈ ਕੇ ਆ ਸਕਦੇ, ਇੱਥੋਂ ਪਹਿਲਾਂ ਟਰੱਕ 'ਚ ਭਰੋ, ਇਹਨੂੰ ਪੂਰੀ ਬੰਦਰਗਾਹ ਤੇ ਲੈ ਕੇ ਜਾਓ, ਸ਼੍ਰੀਲੰਕਾ ਦੇ ਉੱਪਰ ਦੀ ਆ ਕੇ ਮੁੰਦਰਾ ਏਅਰਪੋਰਟ ਤੇ ਲਾਓ। ਲੈ, ਮੁੰਦਰਾ ਪੋਰਟ ਤੇ ਸ਼੍ਰੀਲੰਕਾ ਦੇ ਉੱਤੋਂ ਦੀ ਸਾਡੇ ਵਾਲੇ ਤੇ ਲਾਓ ਗੁਜਰਾਤ, ਉੱਥੋਂ ਫਿਰ ਟਰੱਕ 'ਚ ਜਾਂ ਟ੍ਰੇਨ 'ਚ ਲੱਦੋ, ਉੱਥੋਂ ਲੈ ਜਾਓ। ਲੈ, ਮੈਂ ਕਿਹਾ ਫਿਰ ਤੇਲ ਛੱਡੋ, ਹੈੱਡ ਤੇ ਪਾਣੀ ਨਹੀਂ। ਹਰਜੋਤ ਨੇ ਦੱਸਿਆ, ਅਨੰਦਪੁਰ ਸਾਹਿਬ, ਨੰਗਲ, ਇੱਥੋਂ ਤਾਂ ਨਿਕਲਦੀਆਂ ਨਹਿਰਾਂ ਸਾਰੀਆਂ, ਇੱਥੇ ਪਾਣੀ ਨਹੀਂ ਹੈਗਾ, ਹੈੱਡ ਹੈ ਤਾਂ ਇੱਥੇ ਪਾਣੀ। ਹੁਣ 10,000 ਕਿੱਲੇ ਨੂੰ ਹੁਣ ਲਾਇਆ ਪਾਣੀ। ਸੋ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਵੀ ਨਹਿਰਾਂ ਵੱਲ। ਅੰਗਰੇਜ਼ਾਂ ਵੇਲੇ ਦੀਆਂ ਨਹਿਰਾਂ ਨੇ ਸਾਰੀਆਂ, ਉਹੀ ਬਣਾ ਕੇ ਗਏ ਨੇ, ਆਪਾਂ ਨਵੀਂ ਤਾਂ ਕੋਈ ਬਣਾਈ ਨਹੀਂ। ਹੁਣ ਮਾਲਵਾ ਨਹਿਰ ਅਸੀਂ ਅਨਾਉਂਸ ਕੀਤੀ ਹੈ, 5000 ਕਿਊਸੈਕ ਉਹ 'ਚ ਪਾਣੀ ਜਾਊਗਾ ਤੇ ਉਹ ਜਿਹੜੀ ਉਹ ਗਿੱਦੜਬਾਹੇ ਵਾਲੇ ਪਾਸੇ ਹੋ ਜੂਗੀ, ਪਰਲੇ ਪਾਸੇ ਵੀ ਆਪਣੀ ਹੈ, ਵਿਚਾਲੇ ਜਿਹੜੀ ਉਹ ਗੰਗ ਕਨਾਲ ਜਾਂਦੀ ਹੈ ਰਾਜਸਥਾਨ ਵਾਲੀ। ਸੋ ਪਰਲੇ ਪਾਸੇ ਪਾਣੀ ਚੱਕ ਕੇ ਉੱਪਰ ਦੀ ਇੱਧਰ ਲਿਆਉਣਾ ਪੈਂਦਾ। ਸੋ ਪਰਲੇ ਪਾਸੇ ਵੀ, ਫਾਜ਼ਿਲਕਾ ਵਾਲੇ ਪਾਸੇ ਲਈ ਪਾਣੀ ਬਚ ਜੂਗਾ, ਉੱਧਰ ਉਹਨਾਂ ਵਾਸਤੇ ਜਾਊਗਾ ਤੇ ਇੱਧਰਲੇ ਪਾਸੇ ਵਾਸਤੇ ਵੀ ਅਸੀਂ ਜਿਹੜਾ ਹਰੀਕੇ ਪੱਤਣ ਤੋਂ ਪਾਣੀ ਜਿਹੜਾ ਉਹ ਪੰਪ ਲਾਈਏ ਚਾਹੇ ਜਿਵੇਂ ਮਰਜ਼ੀ ਕਰੀਏ, ਗਿੱਦੜਬਾਹੇ ਦੇ ਹਰ ਇੱਕ ਪਿੰਡ ਦੇ, ਇੱਧਰ ਆਪਣਾ ਪੀਸਿਆਣੇ ਤੱਕ, ਇੱਧਰ ਦੋਦੇ ਤੱਕ, ਇੱਧਰ ਸਾਰੇ ਪਾਣੀ ਅਸੀਂ ਪਹੁੰਚਾਵਾਂਗੇ, ਸਾਡਾ ਫਰਜ਼ ਬਣਦਾ। ਔਰ ਮਤਲਬ ਬਾਅਦ ਚ ਫੈਸਲਾ ਨਾ ਤਾਂ ਕੋਈ ਇਹ ਹੈ ਵੀ ਅਸੀਂ ਇਹ ਮੁੱਦਾ ਤਾਂ ਚੱਕ ਲਿਆ ਵੀ ਅਸੀਂ ਕੋਈ ਵੋਟਾਂ ਨੇ, ਕੋਈ ਵੋਟਾਂ ਨਹੀਂ ਹੈਗੀਆਂ। ਇਹ ਸਾਡੇ ਤੇ ਮੜ੍ਹਿਆ ਗਿਆ ਇਹ ਮੁੱਦਾ, ਸਾਡੇ ਤੇ ਸੰਕਟ ਮੜ੍ਹਿਆ ਗਿਆ ਇਹ। ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਸੀ, ਬੜਾ ਵਧੀਆ ਚੱਲੀ ਜਾਂਦਾ ਸੀ, ਹਰਿਆਣਾ ਨਾਲ ਕਾਹਦੀ ਲੜਾਈ ਸਾਡੀ, ਕੋਈ ਚੱਕਰ ਨਹੀਂ ਸੀ। ਸੋ ਇਸ ਕਰਕੇ ਮੈਂ ਇਹੀ ਕਹੂੰਗਾ ਕਿ ਅੱਜ ਪੰਜਾਬ ਜਿਹੜਾ ਉਹ ਪੁਕਾਰ ਰਿਹਾ ਕਿ ਮੇਰੇ ਧੀਆਂ ਪੁੱਤ ਜਿਹੜੇ ਮੇਰੇ ਨਾਲ ਖੜ੍ਹੇ ਹੋ ਜਾਣ। ਪਹਿਲਾਂ ਮੈਂ ਬਥੇਰੇ ਸੰਗਲਾਂ 'ਚ ਨੂੜਿਆ ਪਿਆ, ਮੈਨੂੰ ਥੋੜ੍ਹਾ ਜਿਹਾ ਆਜ਼ਾਦੀ ਦਵਾਓ, ਮੇਰਾ ਪਾਣੀ ਤਾਂ ਬਚਾ ਲਓ, ਮੇਰੀ ਧਰਤੀ ਬਚਾ ਲਓ। ਔਰ ਧਰਤੀ ਤੇ ਪਾਣੀ ਬਚ ਗਏ ਤਾਂ ਫਿਰ ਹਵਾ, ਧਰਤੀ, ਉਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਕਿਹਾ। ਸੋ ਜੇ ਕਿਤੇ ਗੁਰੂ ਸਾਹਿਬ ਦੇ ਇਹਨਾਂ ਬਚਨਾਂ ਨੂੰ ਹੀ ਕਿਤੇ ਥੋੜ੍ਹਾ ਬਹੁਤ ਸਫਲ ਕਰ ਦਈਏ ਤਾਂ ਆਪਣਾ ਜੀਣਾ ਵੀ ਸਫਲ ਹੋ ਜਾਊਗਾ ਔਰ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਸ਼ਾਬਾਸ਼ੀ ਦੇਣਗੀਆਂ ਵੀ ਹਾਂ, ਕੋਈ ਆਏ ਸੀ ਜਿਹੜੇ ਯਾਰ ਖੜ੍ਹ ਗਏ ਸਾਡੇ ਵਾਸਤੇ, ਚੱਲ ਘੁੱਟ ਪਾਣੀ ਦਾ ਜਿਹੜਾ ਬਚ ਗਿਆ ਸਾਡਾ। ਪਰ ਮੈਂ ਇੰਨਾ ਤੁਹਾਨੂੰ ਵੀ ਸਪੀਕਰ ਸਾਹਿਬ ਯਕੀਨ ਦਿਵਾਉਣਾ, ਮੇਰੇ ਸਾਰੇ ਜਿਹੜੀ ਫੌਜ ਦੇ ਸਿਪਾਹੀ ਨੇ ਉਹਨਾਂ ਨੂੰ ਵੀ, ਔਰ ਸਾਰੇ ਜਿਹੜੇ ਵਿਰੋਧੀ ਪਾਰਟੀਆਂ ਦੇ ਨੇਤਾ ਜੀ ਨੇ, ਸਾਰੇ ਲੀਡਰ ਸਾਹਿਬਾਨ, ਕਿ ਬਿਲਕੁਲ ਸਟੈਂਡ ਤੇ ਰਹੂੰਗਾ, ਉਸੇ ਸਟੈਂਡ ਤੇ ਰਹੂੰਗਾ। ਕੋਈ ਕਿਸੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਅੰਡਰ ਦਾ ਟੇਬਲ ਗੱਲ ਨਹੀਂ ਹੋਣੀ, ਕੋਈ ਬੰਦ ਕਮਰੇ 'ਚ ਮੀਟਿੰਗ ਨਹੀਂ ਹੋਣੀ। ਜੋ ਗੱਲ ਹੋਊਗੀ ਪਬਲਿਕ ਦੇ ਸਾਹਮਣੇ ਹੋਊਗੀ ਔਰ ਲੋਕਾਂ ਦੇ ਸਾਹਮਣੇ ਕਰਾਂਗੇ ਔਰ ਪੰਜਾਬ ਦਾ ਪਾਣੀ ਦੀ ਇੱਕ ਵੀ ਬੂੰਦ ਨਹੀਂ ਜਾਣ ਦੇਵਾਂਗੇ। ਜਿੱਥੇ ਤੱਕ ਲੜਾਈ ਲੜਨੀ ਪੈਗੀ, ਸੁਪਰੀਮ ਕੋਰਟਾਂ ਤੱਕ ਲੜਾਈ ਲੜਨੀ ਪੈਗੀ, ਲੜ ਲਾਂਗੇ, ਪਰ ਪਾਣੀ ਨਹੀਂ ਜਾਊਗਾ ਜੀ।